ਜਿਸ ਵੇਲੇ ਦੁਨੀ ਚੰਦ ਮਸੰਦ ਭੱਜ ਗਿਆ ਸੀ, ਉਸ ਵੇਲੇ ਸਤਿਗੁਰਾਂ ਨੇ ਫਿਰ ਕਿਹਾ ਬਈ ਹੁਣ ਗੁਰੂ ਕਾ ਬੱਬਰ ਸ਼ੇਰ ਲੜੇਗਾ। ਭਾਈ ਦਇਆ ਸਿੰਘ ਕਹਿੰਦੇ, "ਮਹਾਰਾਜ, ਨਾਮ ਲੈ ਦਿਓ ਬੱਬਰ ਸ਼ੇਰ ਦਾ।" ਕਹਿੰਦੇ, ਬਚਿੱਤਰ ਸਿੰਘ ਰਠੌਰ। ਸਿੰਘਾਂ ਨੂੰ ਹੁਕਮ ਕੀਤਾ ਗਿਆ ਵੀ ਸ਼ਹੀਦੀ ਦੇਗ ਦਾ ਰਗੜਾ ਲਾਓ। ਉਸ ਤੋਂ ਬਾਅਦ ਸਤਿਗੁਰਾਂ ਨੇ ਆਪਣੇ ਕਮਰ ਕੱਸੇ ਦੀ ਜਿਹੜੀ ਛਤਰ ਧਾਰਾ ਸੀ, ਹਾਂਜੀ। ਉਹ ਛਤਰ ਧਾਰਾ ਉਹਦੇ ਹੱਥ ਤੇ ਮਹਾਰਾਜ ਨੇ ਪਾਈ ਤੇ ਉਹ ਸਾਰੀ ਛਕ ਕੇ ਤੇ ਸੂਰਮਾ ਜਿਹੜਾ ਨਾ ਸ਼ੇਰ ਵਾਂਗੂ ਗੱਜਦਾ ਤੇ ਆਖਦਾ, ਰਠੌਰ ਸਿੰਘ, ਹਾਥੀ ਕਿਹੜੀ ਚੀਜ਼, ਐਰਾਵਤ ਨੂੰ ਭਜਾ ਦਿਆਂ। ਸ਼ੇਸ਼ ਪਾ ਕੇ ਨੇਤਰਾ ਸੁਮੇਰ ਦੀ ਮਧਾਣੀ ਵਿੱਚ, ਸਾਗਰ ਬਰੋੜ 14 ਰਤਨ ਲਿਆ ਦਿਆਂ। ਇੰਦਰ ਨੂੰ ਆਸਣੋਂ ਉਤਾਰਾਂ ਇੱਕ ਪਲ ਵਿੱਚ, ਸੂਰਜ ਤੇ ਚੰਦ ਨੂੰ ਆਕਾਸ਼ੋਂ ਹੇਠਾਂ ਲਾਹ ਦਿਆਂ। ਫੌਜ 22 ਧਾਰੀਆਂ ਦੀ ਕੋਮਲਾ ਹੈ ਗੱਲ ਕਿਹੜੀ, ਨੱਸਦੀ ਹੰਡੂਰ ਵੱਲ ਹੁਣੇ ਹੀ ਦਿਖਾ ਦਿਆਂ। ਇੰਦਰ ਦੇਵਤਾ ਜਿਹਤੇ ਚੜ੍ਹਦਾ ਚਿੱਟੇ ਰੰਗ ਦਾ, ਦੁਨੀਆ ਦੇ 100 ਹਾਥੀਆਂ ਜਿੰਨਾ ਉਹਦਾ ਇੱਕ ਆਕਾਰ ਹੈ। ਬਚਿੱਤਰ ਸਿੰਘ ਕਹਿੰਦਾ, ਮਹਾਰਾਜ, ਮੈਂ ਉਹਨੂੰ ਭਜਾ ਦਿਆਂ, ਇਹ ਤੇ ਹਾਥੀ ਕੋਈ ਚੀਜ਼ ਨਹੀਂਗਾ। ਜਿਸ ਵੇਲੇ ਦੁਨੀ ਚੰਦ ਮਸੰਦ ਭੱਜ ਗਿਆ ਸੀ, ਉਸ ਵੇਲੇ ਸਤਿਗੁਰਾਂ ਨੇ ਫਿਰ ਕਿਹਾ ਬਈ ਹੁਣ ਗੁਰੂ ਕਾ ਬੱਬਰ ਸ਼ੇਰ ਲੜੇਗਾ। ਭਾਈ ਦਇਆ ਸਿੰਘ ਕਹਿੰਦੇ, ਮਹਾਰਾਜ, ਨਾਮ ਲੈ ਦਿਓ ਬੱਬਰ ਸ਼ੇਰ ਦਾ। ਕਹਿੰਦੇ, ਬਚਿੱਤਰ ਸਿੰਘ ਰਠੌਰ। ਸਿੰਘਾਂ ਨੂੰ ਹੁਕਮ ਕੀਤਾ ਗਿਆ ਵੀ ਸ਼ਹੀਦੀ ਦੇਗ ਦਾ ਰਗੜਾ ਲਾਓ। ਉਸ ਤੋਂ ਬਾਅਦ ਸਤਿਗੁਰਾਂ ਨੇ ਆਪਣੇ ਕਮਰ ਕੱਸੇ ਦੀ ਜਿਹੜੀ ਛਤਰ ਧਾਰਾ ਸੀ, ਹਾਂਜੀ। ਉਹ ਛਤਰ ਧਾਰਾ ਉਹਦੇ ਹੱਥ ਤੇ ਮਹਾਰਾਜ ਨੇ ਪਾਈ ਤੇ ਉਹ ਸਾਰੀ ਛਕ ਕੇ ਤੇ ਸੂਰਮਾ ਜਿਹੜਾ ਨਾ ਸ਼ੇਰ ਵਾਂਗੂ ਗੱਜਦਾ ਤੇ ਆਖਦਾ, ਰਠੌਰ ਸਿੰਘ, ਹਾਥੀ ਕਿਹੜੀ ਚੀਜ਼, ਐਰਾਵਤ ਨੂੰ ਭਜਾ ਦਿਆਂ। ਸ਼ੇਸ਼ ਪਾ ਕੇ ਨੇਤਰਾ ਸੁਮੇਰ ਦੀ ਮਧਾਣੀ ਵਿੱਚ, ਸਾਗਰ ਬਰੋੜ 14 ਰਤਨ ਲਿਆ ਦਿਆਂ। ਇੰਦਰ ਨੂੰ ਆਸਣੋਂ ਉਤਾਰਾਂ ਇੱਕ ਪਲ ਵਿੱਚ, ਸੂਰਜ ਤੇ ਚੰਦ ਨੂੰ ਆਕਾਸ਼ੋਂ ਹੇਠਾਂ ਲਾਹ ਦਿਆਂ। ਫੌਜ 22 ਧਾਰੀਆਂ ਦੀ ਕੋਮਲਾ ਹੈ ਗੱਲ ਕਿਹੜੀ, ਨੱਸਦੀ ਹੰਡੂਰ ਵੱਲ ਹੁਣੇ ਹੀ ਦਿਖਾ ਦਿਆਂ। ਇੰਦਰ ਦੇਵਤਾ ਜਿਹਤੇ ਚੜ੍ਹਦਾ ਚਿੱਟੇ ਰੰਗ ਦਾ, ਦੁਨੀਆ ਦੇ 100 ਹਾਥੀਆਂ ਜਿੰਨਾ ਉਹਦਾ ਇੱਕ ਆਕਾਰ ਹੈ। ਬਚਿੱਤਰ ਸਿੰਘ ਕਹਿੰਦਾ, ਮਹਾਰਾਜ, ਮੈਂ ਉਹਨੂੰ ਭਜਾ ਦਿਆਂ, ਇਹ ਤੇ ਹਾਥੀ ਕੋਈ ਚੀਜ਼ ਨਹੀਂਗਾ। ਜਿਸ ਵੇਲੇ ਦੁਨੀ ਚੰਦ ਮਸੰਦ ਭੱਜ ਗਿਆ ਸੀ, ਉਸ ਵੇਲੇ ਸਤਿਗੁਰਾਂ ਨੇ ਫਿਰ ਕਿਹਾ ਬਈ ਹੁਣ ਗੁਰੂ ਕਾ ਬੱਬਰ ਸ਼ੇਰ ਲੜੇਗਾ। ਭਾਈ ਦਇਆ ਸਿੰਘ ਕਹਿੰਦੇ, ਮਹਾਰਾਜ, ਨਾਮ ਲੈ ਦਿਓ ਬੱਬਰ ਸ਼ੇਰ ਦਾ। ਕਹਿੰਦੇ, ਬਚਿੱਤਰ ਸਿੰਘ ਰਠੌਰ। ਸਿੰਘਾਂ ਨੂੰ ਹੁਕਮ ਕੀਤਾ ਗਿਆ ਵੀ ਸ਼ਹੀਦੀ ਦੇਗ ਦਾ ਰਗੜਾ ਲਾਓ। ਉਸ ਤੋਂ ਬਾਅਦ ਸਤਿਗੁਰਾਂ ਨੇ ਆਪਣੇ ਕਮਰ ਕੱਸੇ ਦੀ ਜਿਹੜੀ ਛਤਰ ਧਾਰਾ ਸੀ, ਹਾਂਜੀ। ਉਹ ਛਤਰ ਧਾਰਾ ਉਹਦੇ ਹੱਥ ਤੇ ਮਹਾਰਾਜ ਨੇ ਪਾਈ ਤੇ ਉਹ ਸਾਰੀ ਛਕ ਕੇ ਤੇ ਸੂਰਮਾ ਜਿਹੜਾ ਨਾ ਸ਼ੇਰ ਵਾਂਗੂ ਗੱਜਦਾ ਤੇ ਆਖਦਾ, ਰਠੌਰ ਸਿੰਘ, ਹਾਥੀ ਕਿਹੜੀ ਚੀਜ਼, ਐਰਾਵਤ ਨੂੰ ਭਜਾ ਦਿਆਂ। ਸ਼ੇਸ਼ ਪਾ ਕੇ ਨੇਤਰਾ ਸੁਮੇਰ ਦੀ ਮਧਾਣੀ ਵਿੱਚ, ਸਾਗਰ ਬਰੋੜ 14 ਰਤਨ ਲਿਆ ਦਿਆਂ। ਇੰਦਰ ਨੂੰ ਆਸਣੋਂ ਉਤਾਰਾਂ ਇੱਕ ਪਲ ਵਿੱਚ, ਸੂਰਜ ਤੇ ਚੰਦ ਨੂੰ ਆਕਾਸ਼ੋਂ ਹੇਠਾਂ ਲਾਹ ਦਿਆਂ। ਫੌਜ 22 ਧਾਰੀਆਂ ਦੀ ਕੋਮਲਾ ਹੈ ਗੱਲ ਕਿਹੜੀ, ਨੱਸਦੀ ਹੰਡੂਰ ਵੱਲ ਹੁਣੇ ਹੀ ਦਿਖਾ ਦਿਆਂ। ਇੰਦਰ ਦੇਵਤਾ ਜਿਹਤੇ ਚੜ੍ਹਦਾ ਚਿੱਟੇ ਰੰਗ ਦਾ, ਦੁਨੀਆ ਦੇ 100 ਹਾਥੀਆਂ ਜਿੰਨਾ ਉਹਦਾ ਇੱਕ ਆਕਾਰ ਹੈ। ਬਚਿੱਤਰ ਸਿੰਘ ਕਹਿੰਦਾ, ਮਹਾਰਾਜ, ਮੈਂ ਉਹਨੂੰ ਭਜਾ ਦਿਆਂ, ਇਹ ਤੇ ਹਾਥੀ ਕੋਈ ਚੀਜ਼ ਨਹੀਂਗਾ। ਜਿਸ ਵੇਲੇ ਦੁਨੀ ਚੰਦ ਮਸੰਦ ਭੱਜ ਗਿਆ ਸੀ, ਉਸ ਵੇਲੇ ਸਤਿਗੁਰਾਂ ਨੇ ਫਿਰ ਕਿਹਾ ਬਈ ਹੁਣ ਗੁਰੂ ਕਾ ਬੱਬਰ ਸ਼ੇਰ ਲੜੇਗਾ। ਭਾਈ ਦਇਆ ਸਿੰਘ ਕਹਿੰਦੇ, ਮਹਾਰਾਜ, ਨਾਮ ਲੈ ਦਿਓ ਬੱਬਰ ਸ਼ੇਰ ਦਾ। ਕਹਿੰਦੇ, ਬਚਿੱਤਰ ਸਿੰਘ ਰਠੌਰ। ਸਿੰਘਾਂ ਨੂੰ ਹੁਕਮ ਕੀਤਾ ਗਿਆ ਵੀ ਸ਼ਹੀਦੀ ਦੇਗ ਦਾ ਰਗੜਾ ਲਾਓ। ਉਸ ਤੋਂ ਬਾਅਦ ਸਤਿਗੁਰਾਂ ਨੇ ਆਪਣੇ ਕਮਰ ਕੱਸੇ ਦੀ ਜਿਹੜੀ ਛਤਰ ਧਾਰਾ ਸੀ, ਹਾਂਜੀ। ਉਹ ਛਤਰ ਧਾਰਾ ਉਹਦੇ ਹੱਥ ਤੇ ਮਹਾਰਾਜ ਨੇ ਪਾਈ ਤੇ ਉਹ ਸਾਰੀ ਛਕ ਕੇ ਤੇ ਸੂਰਮਾ ਜਿਹੜਾ ਨਾ ਸ਼ੇਰ ਵਾਂਗੂ ਗੱਜਦਾ ਤੇ ਆਖਦਾ, ਰਠੌਰ ਸਿੰਘ, ਹਾਥੀ ਕਿਹੜੀ ਚੀਜ਼, ਐਰਾਵਤ ਨੂੰ ਭਜਾ ਦਿਆਂ। ਸ਼ੇਸ਼ ਪਾ ਕੇ ਨੇਤਰਾ ਸੁਮੇਰ ਦੀ ਮਧਾਣੀ ਵਿੱਚ, ਸਾਗਰ ਬਰੋੜ 14 ਰਤਨ ਲਿਆ ਦਿਆਂ। ਇੰਦਰ ਨੂੰ ਆਸਣੋਂ ਉਤਾਰਾਂ ਇੱਕ ਪਲ ਵਿੱਚ, ਸੂਰਜ ਤੇ ਚੰਦ ਨੂੰ ਆਕਾਸ਼ੋਂ ਹੇਠਾਂ ਲਾਹ ਦਿਆਂ। ਫੌਜ 22 ਧਾਰੀਆਂ ਦੀ ਕੋਮਲਾ ਹੈ ਗੱਲ ਕਿਹੜੀ, ਨੱਸਦੀ ਹੰਡੂਰ ਵੱਲ ਹੁਣੇ ਹੀ ਦਿਖਾ ਦਿਆਂ। ਇੰਦਰ ਦੇਵਤਾ ਜਿਹਤੇ ਚੜ੍ਹਦਾ ਚਿੱਟੇ ਰੰਗ ਦਾ, ਦੁਨੀਆ ਦੇ 100 ਹਾਥੀਆਂ ਜਿੰਨਾ ਉਹਦਾ ਇੱਕ ਆਕਾਰ ਹੈ। ਬਚਿੱਤਰ ਸਿੰਘ ਕਹਿੰਦਾ, ਮਹਾਰਾਜ, ਮੈਂ ਉਹਨੂੰ ਭਜਾ ਦਿਆਂ, ਇਹ ਤੇ ਹਾਥੀ ਕੋਈ ਚੀਜ਼ ਨਹੀਂਗਾ।